ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਗੁਰੂ ਚਾਲੀ ਦਾ ਅਰਥ ਮਹਾਰਾਜ ਦੀ ਰਹਿਤ ਮਰਿਆਦਾ ਜਾਂ ਉਹਨਾਂ ਦੇ ਬਚਨ। ਅਸੀਂ ਅੰਨ੍ਹੇ ਹਾਂ, ਸੱਚੀ ਮੁੱਚੀ ਗੁਰੂ ਨਾਨਕ ਸਾਹਿਬ ਸਾਨੂੰ ਕੁਝ ਨਜ਼ਰ ਨਹੀਂ ਆਉਂਦਾ। ਸਾਨੂੰ ਇੰਨੀ ਗੱਲ ਦੱਸੋ, ਗੁਰੂ ਦੀ ਚਾਲ ਤੇ ਗੁਰੂ ਦੀ ਰਹਿਤ ਤੇ ਕਿਵੇਂ ਚੱਲੀਏ? ਕਿਉਂ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਸਾਨੂੰ ਆਪਣੇ ਪੱਲੇ ਨਾ ਲਾ ਲੈ, ਸਤਿਗੁਰੂ ਦਇਆ ਕਰੇ ਸਾਡੇ ਤੇ। ਹੁਣ ਅੱਗੇ ਬੇਨਤੀ ਹੈ, ਇਸ ਸਵਾਲ ਦਾ ਉੱਤਰ ਮਹਾਰਾਜ ਕੀ ਦਿੰਦੇ ਆ? ਗੁਰੂ ਸਾਹਿਬ ਇਹ ਨਹੀਂ ਕਹਿੰਦੇ ਇਹ ਤਰੀਕਾ, ਇੱਕੋ ਗੱਲ ਕਹਿ ਰਿਹਾ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਐ ਮਿੱਤਰ ਗੁਰਸਿੱਖਾ, ਤੂੰ ਗੁਰੂ ਦੀ ਚਾਲੀ ਤੇ ਚੱਲ। ਜੋ ਅਸੀਂ ਕੁਐਸਚਨ ਕੀਤਾ, ਸਵਾਲ ਕੀਤਾ, ਉਹੀ ਗੁਰੂ ਜੀ ਉੱਤਰ ਦੇ ਰਿਹਾ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਤੇ ਸਿੱਖ ਪੁੱਛਦਾ, ਮੈਂ ਇਹੀ ਤਾਂ ਪੁੱਛਣ ਆਇਆ, ਕਿਉਂ ਚੱਲੈ ਗੁਰ ਚਾਲੀ? ਮਹਾਰਾਜ ਤੁਸੀਂ ਕਹਿ ਰਹੇ ਹੋ ਗੁਰਸਿੱਖ ਮੀਤ, ਮੇਰੇ ਮਿੱਤਰ ਗੁਰਸਿੱਖ ਮੀਤ ਚਲੋ ਗੁਰ ਚਾਲੀ, ਤੇ ਅੱਗੋਂ ਉੱਤਰ ਕੀ ਹੈ? ਜੋ ਗੁਰ ਕਹੈ ਸੋਈ ਭਲ ਮਾਨੋ। ਇਹ ਚ ਇਹ ਨਹੀਂ ਕਿਹਾ ਪਹਿਲਾਂ ਤੂੰ ਪਰਖ ਲਈ, ਤੂੰ ਤਰਕ ਕਰ ਲਈ, ਜੋ ਗੁਰੂ ਕਹਿੰਦਾ ਹੈ। ਮਹਾਰਾਜ ਕਹਿੰਦੇ ਜੋ ਗੁਰ ਕਹੈ ਸੋਈ ਭਲ ਮਾਨੋ। ਫਿਰ ਕੀ ਹੋਵੇਗੀ? ਇੱਕ ਤਾਂ ਕਥਾ ਆਏ ਬਾਣੀ ਦੀ, ਇੱਕ ਕਥਾ ਦੰਦ ਕਥਾਵਾਂ, ਇੱਕ ਜ਼ਿੰਦਗੀ ਵੀ ਕਥਾ ਹੈ। ਸੱਚ ਇਹ ਵੇ, ਜੇ ਤੂੰ ਸਤ ਬਚਨ ਕਰਕੇ ਮੰਨੇਗਾ, ਤੇਰੀ ਜ਼ਿੰਦਗੀ ਦੀ ਕਥਾ ਸੰਸਾਰ ਤੋਂ ਨਿਆਰੀ ਹੋ ਜਾਏਗੀ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਸ ਤੋਂ ਅਗਲੀ ਬੇਨਤੀ, ਇੱਥੇ ਭਲ ਮਾਨੋ ਕਿਹਾ, ਇਹ ਤਾਂ ਨਹੀਂ ਕਿਹਾ ਤੂੰ ਕਰ ਲੈ ਤਰਕ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਦਿੱਤਾ ਨਾ, ਤੂੰ ਪੜ੍ਹ ਲੈ, ਵਿਚਾਰ ਲੈ। ਇਹੀ ਕਾਰਨ ਸਾਡੇ ਜਦੋਂ ਅੰਮ੍ਰਿਤ ਸੰਚਾਰ ਹੁੰਦਾ ਹੈ, ਇਹ ਸਿੰਘ ਬੈਠੇ ਹੋਣਗੇ ਜਿਹਦੇ ਪੰਜਾਂ ਸੇਵਾ ਕਰਦੇ ਆ, ਉਹ ਅਰਦਾਸ ਤੋਂ ਪਹਿਲਾਂ ਦੋ ਸ਼ਬਦ ਕਹਿੰਦੇ ਆ। ਉਹ ਕਹਿੰਦੇ ਆ, ਜੇਕਰ ਕੋਈ ਇਹਨਾਂ ਜਗਿਆਸੂਆਂ ਵਿੱਚ ਲਾਲਚ ਨਾਲ, ਡਰ ਨਾਲ, ਕਿਸੇ ਦੇ ਦਬਕਾਇਆਂ ਆਇਆ, ਉਹ ਬਾਹਰ ਜਾ ਸਕਦਾ ਹੈ, ਕਿਉਂਕਿ ਅੰਮ੍ਰਿਤ ਧੱਕੇ ਨਾਲ, ਜ਼ਬਰਦਸਤੀ ਨਾਲ, ਲਾਲਚ ਨਾਲ ਨਹੀਂ ਛਕਾਇਆ ਜਾਣਾ। ਤੇ ਆਪ ਨੂੰ ਪਤਾ ਹੋਵੇ, ਕਿਹਾ ਜਾਂਦਾ ਅਰਦਾਸ ਤੋਂ ਪਹਿਲਾਂ ਵੀ ਦਰਵਾਜ਼ੇ ਖੁੱਲੇ, ਤੁਸੀਂ ਬਾਹਰ ਨਿਕਲ ਸਕਦੇ ਹੋ, ਆਪਾਂ ਕਹਿੰਦੇ। ਦੂਜੀ ਗੱਲ, ਉਹ ਅਰਦਾਸ ਕਰਨ ਤੋਂ ਪਹਿਲਾਂ ਜਥੇਦਾਰ ਸਾਹਿਬ ਕਹਿੰਦੇ ਆ, ਪੰਜਾਂ 'ਚ ਜਥੇਦਾਰੀ ਤੇ ਇੱਕ ਨੇ ਕਰਨੀ ਹੈ, ਵੀ ਜੇ ਤੁਸੀਂ ਸਹਿਮਤ ਹੋ, ਆਪਣੇ ਚਾਅ ਨਾਲ ਆਏ ਹੋ, ਤੇ ਫਿਰ ਇੱਕ ਕੰਮ ਕਰੋ, ਅੱਜ ਤੋਂ ਬਾਅਦ ਇਹ ਸਿਰ ਤੁਹਾਡਾ ਹੈ, ਤੁਸੀਂ ਮੱਥਾ ਟੇਕ ਕੇ ਕਹੋ ਅਸੀਂ ਗੁਰੂ ਨੂੰ ਸਿਰ ਦੇ ਦਿੱਤਾ। ਮੇਰਾ ਖਿਆਲ ਅਸੀਂ ਜਦੋਂ ਪੰਜਾਂ 'ਚ ਸੇਵਾ ਹਜ਼ੂਰ ਲੈਂਦੇ ਰਹੇ ਤਾਂ ਸੁਣਦੇ ਸਾਂ, ਤੂੰ ਆਪਣਾ ਸਿਰ ਦੇ ਦਿੱਤਾ।
ਮੈਂ ਇਹ ਬੇਨਤੀ ਕਰਾਂ, ਜਦੋਂ ਸਿਰ ਦੇ ਹੀ ਦਿੱਤਾ, ਜਿਹਨੂੰ ਖਸਮ ਮੰਨ ਹੀ ਲਿਆ, ਫਿਰ ਉਹਦੇ ਤੇ ਵਾਰ-ਵਾਰ ਸ਼ੱਕ ਕਿਉਂ ਕਰਨਾ? ਜਦੋਂ ਕਹਿ ਹੀ ਦਿੱਤਾ ਬਈ ਸੁਣ ਤੂੰ ਹੈ। ਹੁਣ ਦੇਖੋ, ਗੁਰੂ ਸਾਹਿਬ ਨੇ ਦੋਨੋਂ ਪੱਖ ਰੱਖੇ ਆ। ਮੈਂ ਆਪ ਨੂੰ ਬੇਨਤੀ ਕਰਾਂ, ਭਲ ਮਾਨੋ ਤੋਂ ਸ਼ੁਰੂ ਕਰੀਏ, ਬਾਹਰ ਮੁਖੀ ਹੈ। ਇੱਕ ਬਚਨ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਆਪਾਂ ਇੱਥੇ ਕਥਾ ਕੀਤੀ ਵੀ ਉਹਦੀ ਗੁਣਵੰਤੀ। ਇਹ ਤਿੰਨੇ ਸ਼ਬਦ ਇਕੱਠੇ ਹੁੰਦੇ ਆ, ਕੁਚੱਜੀ, ਸੁਚੱਜੀ ਤੇ ਗੁਣਵੰਤੀ। ਤਿੰਨਾਂ ਸ਼ਬਦਾਂ ਦੇ ਵਿੱਚ ਰਹਾਉ ਕੋਈ ਨਹੀਂ। ਤੇ ਤਿੰਨਾਂ ਸ਼ਬਦਾਂ ਦੇ ਵਿੱਚ ਇਸ ਤਰ੍ਹਾਂ ਹੀ ਹੈ ਨਾ ਜੀ, ਤਿੰਨਾਂ ਸ਼ਬਦਾਂ ਦੀ ਜਿਹੜੀ ਗਿਣਤੀ ਹੈ 1, 2 ਤੇ 3 ਹੈ। ਕੁਚੱਜੀ ਤੇ ਸੁਚੱਜੀ ਗੁਰੂ ਨਾਨਕ ਸਾਹਿਬ ਦੇ ਸ਼ਬਦ ਨੇ, ਤੇ ਗੁਣਵੰਤੀ ਜੋ ਹੈ ਉਹ ਧੰਨ ਗੁਰੂ ਨੇ ਅਰਜਨ ਸਾਹਿਬ ਦਾ ਬਚਨ ਹੈ। ਇਹ ਵੀ ਇੱਕ ਹੈਡਿੰਗ ਤਰਤੀਬ ਹੈ। ਮੇਰੇ ਚ ਕੁਚੱਜਾਪਣ ਹੈ, ਮੰਝ ਕੁਚੱਜੀ ਅੰਮ ਆਵਣ ਡੋਸੜੇ ਖੋ ਕਿਉ ਸੋ ਰਾਵਣ ਜਾਉ ਜੀਓ। ਇਹ ਕੁਚੱਜਾਪਨ ਹੈ ਜਿਸ ਵਿੱਚ ਮੈਂ ਸਾਈਂ ਨੂੰ ਭੁੱਲ ਗਈ ਹਾਂ। ਹਜ਼ੂਰ ਨੇ ਕਿਹਾ ਜਿਹਨੂੰ ਇਹ ਅਹਿਸਾਸ ਹੋ ਜਾਏ ਮੇਰੇ ਚ ਕੁਚੱਜਾਪਨ ਹੈ, ਵਾਹਿਗੁਰੂ ਨੇ ਸੁਣਿਓ, ਇਹ ਮਹਾਰਾਜ ਨਹੀਂ ਕਹਿ ਰਹੇ ਤੂੰ ਕੁਚੱਜੀ ਹੈ, ਇਹ ਜਗਿਆਸੂ ਦੇ ਅੰਦਰ ਦੀ ਅਵਸਥਾ ਹੈ। ਮਹਾਰਾਜ ਕਹਿੰਦੇ ਨੇ ਕਿ ਮੰਝ ਕੁਚੱਜੀ, ਮੈਂ ਕੁਚੱਜੀ ਖਾਂ, ਮੇਰੇ ਚ ਇੰਨੇ ਔਗਣ ਨੇ ਸਰੀਰ ਚ ਸਮਾਂਦੇ ਨਹੀਂ ਪਏ। ਤੇ ਮਹਾਰਾਜ ਇਸ ਤੋਂ ਬਾਅਦ ਕਹਿੰਦੇ ਜਿਹਨੂੰ ਕੁਚੱਜੇਪਨ ਦੀ ਸਮਝ ਪੈ ਜਾਏ, ਉਥੋਂ ਉਦੋਂ ਬਾਅਦ ਫਿਰ ਉਹਦੇ ਸੁਚੱਜਾਪਨ ਹੁੰਦਾ। ਸੁਚੱਜੀ ਦਾ ਸੰਬੰਧ ਭਾਣੇ ਨਾਲ ਹੈ। ਸੰਖੇਪ ਚ ਤੀਸਰਾ ਹੈ ਗੁਣਵੰਤੀ। ਜਿਹੜਾ ਸੁਚੱਜ ਚੋਂ ਨਿਕਲ ਜਾਂਦਾ ਹੈ ਉਹ ਗੁਣਾਂ ਦਾ ਖਜ਼ਾਨਾ ਬਣ ਜਾਂਦਾ ਹੈ। ਤੇ ਗੁਣਵੰਤੀ ਹੋਇਆ ਸਿੱਖ, ਅੱਜ ਮੈਂ ਅੱਗੇ ਚੱਲ ਕੇ ਬੇਨਤੀ ਕਰਨੀ, ਮੰਨੈ ਤਰੇ ਤਾਰੇ ਗੁਰਸਿੱਖ। ਗੁਣਵੰਤੀ ਵਾਲਾ ਇਸ ਪੌੜੀ 'ਚ ਖੇਡਦਾ ਹੈ। ਫਿਰ ਉਹਦੇ ਤੋਂ ਜਦੋਂ ਮਾਨਵਤਾ ਪੁੱਛਣ ਆਉਂਦੀ ਏ ਕਿ ਸੋਈ ਦਸ ਉਪਦੇਸ਼ੜਾ ਮੇਰਾ ਮਨ ਅਨੰਤ ਨਾ ਕਾਹੂ ਜਾਏ ਜੀਓ, ਇਹ ਮਨ ਤੈ ਕੂ ਡੇਵਸਾਂ ਮੈਂ ਮਾਰਗ ਦਿਓ ਬਤਾਏ ਜੀਓ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋ ਸਰਣਾਏ ਜੀਓ। ਅੱਗੋਂ ਗੁਣਵੰਤੀ ਕਹਿੰਦਾ ਜੋ ਮੇਰਾ ਤਜਰਬਾ ਹੈ ਮੈਂ ਉਹ ਕਹਿ ਰਿਹਾ। ਕਹਿੰਦਾ ਮੇਰੇ ਵੀਰਾ ਤੂੰ ਇਹ ਪੁੱਛਣ ਆਇਆ ਨਾ ਮੈਨੂੰ ਗੁਰੂ ਦਾ ਰਸਤਾ, ਇੱਥੇ ਪਹਿਲੀ ਗੱਲ ਇਹ ਵੇ ਕਿ ਇਤ ਮਾਰਗ ਚੱਲੇ ਭਾਈਅੜੇ ਗੁਰ ਕਹੇ ਸੋ ਕਾਰ ਕਮਾਏ ਜੀਓ। ਮੰਨਣ ਤੋਂ ਸ਼ੁਰੂ ਹੋ, ਤੂੰ ਸੁਣ ਕੇ ਆ ਗਿਆ। ਇਤ ਮਾਰਗ ਚੱਲੇ ਭਾਈਅੜੇ ਗੁਰ ਕਹੇ ਸੋ ਕਾਰ ਕਮਾਏ ਜੀਓ। ਅਗਲੀ ਗੱਲ, ਮੰਨ ਲਓ ਗੁਰੂ ਜੀ ਨੇ ਕਹਿਤਾ ਭਾਂਡੇ ਮਾਂਜ, ਅਸੀਂ ਬਹਿ ਗਏ ਤੇ ਭਾਂਡੇ ਮਾਂਜਦੇ ਆਈ ਸੋਚੀ ਗਏ ਯਾਰ ਐਵੇਂ ਮਹਾਰਾਜ ਨੇ ਭਾਂਡਿਆਂ 'ਚ ਖੜਾ ਕਰ ਦਿੱਤਾ, ਮਨ ਨਹੀਂ ਮੰਨਦੇ। ਗੁਰੂ ਕਹਿੰਦੇ ਨੇ ਜਦੋਂ ਫਿਜ਼ੀਕਲ ਸਰੀਰਕ ਕਾਰ ਕਰੇ ਉੱਥੇ ਮਨ 'ਚ ਉੱਠਦੇ ਦੁਬਿਧਾ ਦੇ ਫੁਰਨੇ ਇਹਨਾਂ ਨੂੰ ਜੜ੍ਹਾਂ ਤੋਂ ਪੱਟ ਕੇ ਰੱਖ ਦੇਈ। ਜੇ ਮਨ ਦੀ ਮੱਤੜੀ ਨਾ ਤਿਆਗੀ ਤੇ ਸਰੀਰਕ ਕਾਰ ਵੀ ਕੰਮ ਨਹੀਂ ਆਉਣੀ। ਦੋਨੋਂ ਗੱਲਾਂ ਮਨਾ ਰਹੇ ਨਾ ਜੀ। ਸਰੀਰਕ ਤੌਰ ਤੇ ਤੂੰ ਇਤ ਮਾਰਗ ਚੱਲੇ ਭਾਈਅੜੇ ਗੁਰ ਕਹੇ ਸੋ ਕਾਰ ਕਮਾਏ ਜੀਓ, ਤਿਆਗੇ ਮਨ ਕੀ ਮੱਤੜੀ ਵੇਸਾਰੈ ਦੂਜਾ ਭਾਉ ਜੀਓ। ਇਉ ਪਾਵੈ ਹਰ ਦਰਸਾਵੜਾ, ਮੰਨੈ ਪਾਵੈ ਮੋਖ ਦਵਾਰ। ਇਉ ਪਾਵੈ ਹਰ ਦਰਸਾਵੜਾ, ਨ ਲੱਗੈ ਤਤੀ ਵਾਉ ਜੀ। ਇੱਥੇ ਵੀ ਕਿਹਾ ਵੀ ਮੰਨ ਤੂੰ ਗੁਰੂ ਦੀ ਗੱਲ। ਮੈਂ ਸਿਰਫ ਇੱਕ ਬੇਨਤੀ ਕਰਾਂਗਾ, ਇੱਕ ਹੁੰਦਾ ਮੰਨ ਲੈਣਾ, ਬੰਦਾ ਮਜਬੂਰੀ 'ਚ ਮੰਨਦਾ, ਮਜਬੂਰੀ 'ਚ ਨਹੀਂ, ਮੰਨਣ ਦੀ ਅਵਸਥਾ ਹੈ, ਜਿਵੇਂ ਕਰੇ ਜਿੱਥੇ ਰੱਖੇ, ਬਸ ਮੰਨਣ ਦੀ ਇਜਾਜ਼ਤ ਦੇ ਦੇ। ਜਿਹਨੂੰ ਗੁਰੂ ਜੀ ਨੇ ਕਿਹਾ, ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ, ਮੰਨੇ ਕੀ ਗਤ ਕਹੀ ਨਾ ਜਾਏ। ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ, ਸਹਿਜ ਆਨੰਦ ਰਖਿਓ ਗ੍ਰਹਿ ਭੀਤਰ, ਉਠ ਉਆਹੂ ਕੋ ਦੌਰਿਓ। ਆਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕੋ ਸੋ ਮਾਥੈ ਲੈ ਮਾਨਿਓ। ਇਹ ਹੈ ਮੰਨੇ ਵਾਲੀ ਅਵਸਥਾ, ਜੋ ਹੁਕਮ ਕੀਤਾ ਸਤ ਬਚਨ। ਇੱਥੇ ਥੋੜੀ ਜਿਹੀ ਇੱਕ ਸ਼ਬਦ ਕਹਿ ਕੇ ਹੋਰ ਕਿ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਆ, ਕਹਿੰਦੇ ਆ ਕਿ ਕਈ ਵਾਰੀ ਬੰਦੇ ਮੰਨਣ ਲਈ ਤਿਆਰ ਹੋ ਜਾਂਦੇ ਆ, ਪਰ ਹਉਮੈ ਜਦੋਂ ਉਛਾਲੇ ਮਾਰਦੀ ਏ, ਸੱਚ ਇਹ ਵੇ ਕਿ ਕਈ ਵਾਰੀ ਮਾਲਕ ਦੀ ਬਰਾਬਰੀ ਕਰਨ ਲੱਗ ਪੈਂਦੇ ਆ। ਜਿਹੜਾ ਬਰਾਬਰੀ ਕਰਨ ਲੱਗ ਪਵੇ ਉਹ ਸੁਰਖਰੂ ਨਹੀਂ, ਜਿਹੜਾ ਸਤ ਬਚਨ ਕਰੀ ਜਾ ਉਹਦੀ ਥੋੜੀ ਕਮਾਈ ਨੂੰ ਵੀ ਭਾਗ ਜ਼ਿਆਦਾ ਲੱਗਦਾ। ਆਸਾ ਕੀ ਵਾਰ ਵਿੱਚ ਬਚਨ ਹੈ ਗੁਰਦੇਵ ਜੀ ਦਾ, ਅਸੀਂ ਪੜ੍ਹਨੇ ਹਾਂ, ਚਾਕਰ ਲੱਗੇ ਚਾਕਰੀ ਨਾਲੇ ਗਾਰਬ ਵਾਦ। ਮੰਨਦਾ ਵੀ ਇਹ ਤੇ ਹੰਕਾਰ ਕਰਕੇ ਗੁਰੂ ਨਾਲ ਵਾਦ ਵਿਵਾਦ ਕਰਦਾ। ਚਾਕਰ ਲੱਗੇ ਚਾਕਰੀ ਨਾਲੇ ਗਾਰਬ ਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਮਹਾਰਾਜ ਕਹਿੰਦੇ ਨੇ ਉਹ ਆਨੰਦ ਨਹੀਂ ਲੈ ਸਕਦਾ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਨਾਨਕ ਜਿਸ ਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪਰਵਾਨ। ਇਸ ਤਰ੍ਹਾਂ ਨਾ ਬਚਨ ਹੈ ਜੀ। ਚਾਕਰ ਲੱਗੇ ਚਾਕਰੀ ਨਾਲੇ ਗਾਰਬਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਮਹਾਰਾਜ ਕਹਿੰਦੇ ਨੇ ਕਿ ਅਸਲ 'ਚ ਆਪਣਾ ਆਪ ਗਵਾ ਦੇ, ਮਿਟਾ ਦੇ। ਨਾਨਕ ਜਿਸ ਨੂੰ ਲੱਗਾ, ਜਿਸ ਪਰਮਾਤਮਾ ਗੁਰੂ ਨਾਲ ਲੱਗਾ ਹੈ, ਉਹ ਸਦੀਵ ਕਾਲ ਲਈ ਅਭੇਦ ਹੋ ਜਾਏਗਾ। ਅਸਲ 'ਚ ਲੱਗਾ ਉਹ ਹੀ ਪ੍ਰਵਾਨ ਹੈ। ਪਰ ਦੂਜੇ ਪਾਸੇ ਵੀ ਚਾਕਰ ਲੱਗੇ ਚਾਕਰੀ ਜੇ ਚੱਲੈ ਖਸਮੈ ਭਾਏ, ਹੁਰਮਤ ਤਿਸ ਨੂੰ ਅਗਲੀ ਉਹ ਵਜੋ ਭੇ ਦੂਣਾ ਖਾਏ। ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਵਜੋ ਗਵਾਏ ਅਗਲਾ ਮੂੰਹੈ ਮੂੰਹ ਪਾਣਾ ਖਾਏ। ਜੇ ਖਸਮ ਦੇ ਭਾਏ 'ਚ ਚੱਲੇ, ਉਹਦੀ ਰਜ਼ਾ 'ਚ ਚੱਲੇ, ਤੇ ਮਹਾਰਾਜ ਕਹਿੰਦੇ ਆ ਹੁਰਮਤ ਤਿਸ ਨੂੰ ਅਗਲੀ ਉਹ ਵਜੋ ਪੇ ਦੂਣਾ ਖਾਏ। ਜਿਹੜਾ ਵਜ਼ੀਫਾ, ਜਿਹੜਾ ਰੋਜ਼ਾਨਾ ਜਾਂ ਜਿਹੜੀ ਉਹਨੂੰ ਰੋਜ਼ ਕਮਾਈ ਮਿਲਣੀ ਹੈ ਦੁਨਿਆਵੀ ਤੌਰ ਤੇ, ਮਾਲਕ ਖਸਮ ਹੋ ਕੇ ਉਹਦੀ ਮਿਹਨਤ ਨਾਲੋਂ, ਮਜ਼ਦੂਰੀ ਨਾਲੋਂ ਕਈ ਗੁਣਾ ਵੱਧ ਦੇ ਦਿੰਦਾ ਹੈ, ਤੇ ਜਿਹੜਾ ਖਸਮ ਦੀ ਬਰਾਬਰੀ ਕਰੇ ਉਹ ਮਜ਼ਦੂਰੀ ਵੀ ਗਵਾ ਜਾਂਦਾ।
ਅੱਜ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੀ, ਬਚਨ ਆਇਆ ਮੰਨਣ ਦਾ। ਮੈਂ ਇਸ ਕਰਕੇ ਥੋੜੀ ਜੀ ਭੂਮਿਕਾ 'ਚ ਆਰੰਭ ਅਰਜ਼ ਕਰ ਦਿੱਤੀ। ਬਾਹਰ ਮੁਖੀ ਮੰਨਣਾ, ਧੁਰ ਅੰਦਰ ਤੋਂ ਮੰਨ ਲੈਣਾ। ਇਹ ਅੱਜ ਜਿਹੜੇ ਬਚਨ ਨੇ, ਪਹਿਲਾ ਬਚਨ ਹੈ, ਇਹ ਦੋ ਵਾਰੀ ਸ਼ਬਦ ਆਇਆ ਜੀ ਮੰਨੇ ਇਸ ਵਿੱਚ, ਪਹਿਲੀ ਪੌੜੀ 'ਚ। ਮੰਨੇ ਕੀ ਗਤ ਕਹੀ ਨਾ ਜਾਏ, ਇੱਥੇ ਲਾਂ ਲੱਗੀ ਹੈ ਮੰਨੇ ਕੀ ਗਤ, ਇਹਦਾ ਅਰਥ ਜਿਸ ਨੇ ਮੰਨ ਲਿਆ ਹੈ। ਅੱਗੇ ਹੋਵੇ ਕਿਆ, ਇਹ ਚ ਹੋਵੇ ਨਹੀਂ। ਮੰਨੇ ਕੀ ਗਤ ਕਹੀ ਨਾ ਜਾਏ, ਜਿਸ ਨੇ ਧੁਰ ਅੰਦਰ ਤੋਂ ਯਕੀਨ ਕਰ ਲਿਆ। ਫਿਰ ਯਕੀਨ ਸ਼ਬਦ ਵੀ ਨਿੱਕਾ ਜਿਹਾ ਪੈ ਜਾਂਦਾ ਹੈ। ਜਿਸ ਦੇ ਧੁਰ ਅੰਦਰ ਇਹਦਾ ਅੰਤਰ ਆਤਮਾ ਸ਼ਬਦ ਵਿੱਚ ਪਤੀਜ ਗਿਆ ਹੈ, ਨਾਮ ਚ ਭਿੱਜ ਗਿਆ ਹੈ। ਮੈਂ ਫਿਰ ਅਰਜ਼ ਕਰਾਂ, ਇਹ ਨਹੀਂ ਕਈ ਵਾਰੀ ਅਸੀਂ ਕਹਿੰਦੇ ਅਸੀਂ ਗੁਰੂ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੇ, ਤੇ ਅੰਦਰ ਐ ਸੁੱਕਾ ਹੁੰਦਾ ਜਿਵੇਂ ਲੱਕੜ ਨੂੰ ਘੁਣ ਲੱਗੀ, ਇਸ ਤਰ੍ਹਾਂ ਹੈ ਨਾ ਜੀ। ਇਹ ਅਸਲ 'ਚ ਮੰਨੇ ਕੀ ਗਤ, ਜਿਸ ਨੇ ਧੁਰ ਅੰਦਰ ਤੋਂ ਮੰਨ ਲਿਆ, ਜਿਹਦਾ ਅੰਦਰ ਭਿੱਜ ਗਿਆ, ਜਿਹੜਾ ਨਾਮ 'ਚ ਰੰਗੀਚ ਗਿਆ, ਜਿਹਦੇ ਅੰਦਰ ਵਿਗਾਸ ਪੈਦਾ ਹੋ ਗਿਆ, ਨਾਨਕ ਭਗਤਾਂ ਸਦਾ ਵਿਗਾਸ। ਉਹ ਪਿਛਲੀ ਪੌੜੀ ਨਾਲ ਲੈ ਕੇ ਚੱਲਾਂਗੇ। ਮੰਨੇ ਕੀ ਗਤ, ਗਤ ਦਾ ਅਰਥ ਹੈ ਅਵਸਥਾ, ਗਤ ਦਾ ਅਰਥ ਹੈ ਹਾਲਤ। ਜਿਸ ਨੇ ਨਾਮ ਵਿੱਚ ਆਪਣੇ ਆਪ ਨੂੰ ਡੋਬ ਲਿਆ, ਮੰਨ ਲਿਆ, ਉਹਦੀ ਆਤਮਿਕ ਅਵਸਥਾ ਨੂੰ ਕੋਈ ਵਿਦਵਾਨ, ਕੋਈ ਕਥਾਵਾਚਕ, ਕੋਈ ਵੀ ਦੁਨੀਆ ਦਾ ਬੰਦਾ ਜਿਹੜਾ ਨਾਮ 'ਚ ਭਿੱਜਿਆ ਹੋਇਆ ਮਹਾਂਪੁਰਖ, ਉਹਦੀ ਅਵਸਥਾ ਨੂੰ ਕੋਈ ਬਿਆਨ ਕਰ ਹੀ ਨਹੀਂ ਸਕਦਾ। ਮੈਂ ਬੇਨਤੀ ਕਰਾਂ, ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ, ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਕੌਣ ਕਹੂਗਾ ਜੀ ਉਹਨੂੰ? ਮੰਨੇ ਕੀ ਗਤ ਕਹੀ ਨਾ ਜਾਏ, ਉਸ ਅਵਸਥਾ ਨੂੰ ਕੋਈ ਨਹੀਂ ਕਹਿ ਸਕਦਾ। ਮੈਂ ਫਿਰ ਬੇਨਤੀ ਕਰਾਂ, ਇੱਥੇ ਕਹੀ ਨਾ ਜਾਏ, ਕੋਈ ਮੰਨ ਲਓ ਕਥਾ ਕਰਕੇ ਕਹੇ, ਮਹਾਂਪੁਰਖ ਦਾ ਜੀਵਨ ਦੱਸਣ ਲੱਗੇ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ, ਜੇਕਰ ਕੋਈ ਯਤਨ ਕਰੇ ਕਹਿਣ ਦਾ, ਕਹੇ ਦਾ ਅਰਥ ਬੋਲਣ ਦਾ ਯਤਨ ਕਰੇ, ਤੇ ਫਿਰ ਕੀ ਹੋਵੇਗਾ? ਪਿੱਛੈ, ਛੱਛੇ ਤੇ ਦੁਲਾਵਾਂ, ਪਿੱਛੈ ਪਛਤਾਏ, ਪਛਤਾਏ ਨਹੀਂ, ਛੱਛੇ ਥੱਲੇ ਔਂਕੜ ਹੈ। ਜੇ ਕੋ ਕਹੈ ਪਿੱਛੈ ਪਛਤਾਏ, ਉਸ ਬੰਦੇ ਨੂੰ ਬਾਅਦ ਵਿੱਚ ਪਛਤਾਣਾ ਪੈਂਦਾ ਹੈ ਕਿ ਮੈਂ ਕਾਹਦੀ ਹਉਮੈ ਦੀ ਡੀਂਗ ਮਾਰ ਕੇ ਆ ਗਿਆ। ਤੇ ਸੱਚ ਇਹ ਜੇ ਕਿ ਅੱਜ ਜੰਨੋਂ ਵੀ ਮਹਾਂਪੁਰਖਾਂ ਦੀ, ਕਿਸੇ ਵੀ ਮਹਾਂਪੁਰਖ ਦਾ ਜੀਵਨ ਹੈ ਨਾ, ਸਿੱਖਾਂ ਵਿੱਚ ਇਹ ਨਹੀਂ ਕਿ ਕੋਈ ਹੋਏ ਨਹੀਂ। ਮੈਂ ਇਸ ਦਿਨ ਕਿਹਾ ਪਹਿਲਾਂ ਵੀ ਸਨ, ਅੱਜ ਵੀ ਹਨ, ਤੇ ਜਿੰਨੀ ਦੇਰ ਤੱਕ ਇਹ ਧਰਤੀ ਰਹੇਗੀ ਜਪਣ ਵਾਲਾ ਜ਼ਰੂਰ ਰਹੇਗਾ, ਕਿਉਂਕਿ ਜਪਣ ਵਾਲੇ ਤੋਂ ਬਿਨਾਂ ਧਰਤੀ ਟਿਕ ਹੀ ਨਹੀਂ ਸਕਦੀ।
ਇਹ ਸੱਚਾਈ ਹੈ। ਪਰ ਮੈਂ ਜਿਹੋ ਜਿਹੀ ਚੀਜ਼ ਅੰਦਰੋਂ ਭਾਵ ਲੈ ਗਿਆ, ਉਹ ਕੁਝ ਮਿਲਣਾ। ਜੈਸੀ ਮਨਸਾ ਤੈਸੀ ਦਸ਼ਾ, ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ। ਮਹਾਰਾਜ ਕਹਿੰਦੇ, ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਤੇ ਪਿਛਲੇ ਦਿਨ ਇੱਕ ਅਰਜ਼ ਕੀਤੀ ਸੀ ਕਿ ਜੇ ਭਾਵਨਾ ਸਹਿ ਤੁਰਾਂਗੇ, ਜੇ ਆਪਣੇ ਅੰਦਰ ਭਾਵਨਾ ਹੈ, ਸ਼ਰਧਾ ਹੈ, ਮੰਨਣ ਲਈ ਤਿਆਰ ਹਾਂ, ਸੱਚ ਏਵੇ, ਜਹਾਂ ਚਾਹ ਹੈ ਵਹਾਂ ਰਾਹ ਹੈ, ਜਹਾਂ ਰਾਹ ਹੈ ਵਹਾਂ ਦਰਗਾਹ ਹੈ। ਇਹ ਚਾਰ ਸ਼ਬਦ ਨੇ, ਚਾਹ, ਰਾਹ ਤੇ ਦਰਗਾਹ। ਜਿਹੋ ਜਿਹੇ ਮੇਰੇ ਅੰਦਰ ਦੇ ਫੁਰਨੇ ਨੇ, ਮੈਨੂੰ ਲੋਕ ਉਸੇ ਮਿਲਣਗੇ। ਭਾਈ ਸਾਹਿਬ ਕਹਿੰਦੇ ਆ, ਅਮਲੀ ਨੂੰ ਤੁਸੀਂ ਭਾਵੇਂ ਸੱਤ ਸਮੁੰਦਰ ਪਾਰ ਛੱਡ ਲਓ, ਉੱਥੇ ਅਮਲ ਖਾਣ ਵਾਲਾ ਕੈਨੇਡਾ ਛੱਡ ਦਿਓ, ਸਰੀ ਛੱਡ ਦਿਓ, ਤੁਸੀਂ 50 ਸਾਲਾਂ ਦੇ ਰਹਿੰਦੇ ਹੋ, ਤੁਹਾਨੂੰ ਕੋਈ ਨਹੀਂ ਪਤਾ, ਉਹਨੇ ਦੂਜੇ ਦਿਨ ਹੀ ਲੱਭ ਕੇ ਦੱਸ ਦੇਣਾ ਇੱਥੇ ਕਿੰਨੇ ਕੁ ਅਮਲੀ ਨੇ। ਕਿਉਂਕਿ ਅਮਲੀ ਨੂੰ ਅਮਲੀ ਦਾ ਪਤਾ ਹੈ, ਕਾਮੀ ਨੂੰ ਕਾਮਣੀ ਦਾ ਪਤਾ ਹੈ, ਲੋਭੀ ਨੂੰ ਲਾਲਚ ਦਾ ਪਤਾ ਹੈ, ਤੇ ਬੰਦਗੀ ਕਰਨ ਵਾਲੇ ਨੂੰ ਰੱਬ ਫਿਰ ਮੇਲ ਉਹੋ ਜਿਹੇ ਮਿਲਾ ਦਿੰਦਾ, ਜਿੱਥੇ ਜਾਂਦਾ ਕੋਈ ਨਾ ਕੋਈ ਉਹਨੂੰ ਮਿਲ ਜਾਂਦਾ। ਇਹ ਗੱਲ ਵੱਖਰੀ, ਕਿਸੇ ਅਨਮਤ ਦੂਜੇ ਧਰਮ ਚੋਂ ਮਿਲ ਜਾਏ, ਮਿਲੇਗਾ ਉਹਨੂੰ ਜ਼ਰੂਰ। ਇੱਥੇ ਗੁਰੂ ਜੀ ਕਹਿੰਦੇ ਨੇ, ਜਿੰਨੇ ਸਾਡੇ ਚ ਮਹਾਂਪੁਰਖ ਗੁਰਸਿੱਖ ਹੋਏ ਆ, ਈਵਨ ਕਿ ਬਾਬਾ ਨੰਦ ਸਿੰਘ ਜੀ ਦੇ ਜੀਵਨ ਵਿੱਚ ਵੀ ਇਹ ਘਟਨਾ ਹੈ ਕਿ ਜਦੋਂ ਕਿਹਾ ਸੀ ਵੀ ਅਸੀਂ ਜੀਵਨੀ ਲਿਖਣੀ, ਭਾਵੇਂ ਲਿਖੀ ਬਾਅਦ ਵਿੱਚ, ਤੇ ਉਹਨਾਂ ਇੱਕੋ ਗੱਲ ਕਹੀ ਸੀ, ਇਹ ਜੀਵਨ ਨਹੀਂ ਲਿਖਿਆ ਜਾ ਸਕਦਾ। ਤੁਸੀਂ ਬਾਹਰੋਂ ਕੱਪੜੇ ਲਿਖ ਲੋਗੇ, ਸਿੰਘਾਸਨ ਜੋ ਆਸਣ ਲਾਉਂਦੇ ਆ ਉਹ ਲਿਖ ਲੋਗੇ, ਮਿਲਦੇ ਲੋਕਾਂ ਦੀ ਵਾਰਤਾਲਾਪ ਲਿਖੋਗੇ, ਤੇ ਜਿਹੜਾ ਮਹਾਂਪੁਰਖ ਅੰਦਰੋਂ ਸੰਘਰਸ਼ ਕਰਕੇ ਪਿਆਰੇ ਦੇ ਚਰਨ ਘੁੱਟ ਕੇ ਪਕੜਦਾ ਹੈ, ਕਿਹੜਾ ਲਿਖਾਰੀ ਜੰਮਿਆ ਏਡੀ ਉੱਚੀ ਸੁਰਤ ਲੈ ਕੇ ਉਹਨੂੰ ਲਿਖ ਸਕੇ। ਮੈਂ ਫਿਰ ਬੇਨਤੀ ਕਰਾਂਗਾ ਇਸ ਨੂੰ, ਚਲੋ ਮੈਨੂੰ ਪਤਾ ਹੈ ਸਿੱਖ ਸਾਧੂ ਦਾ ਨਾਂ ਲਿਆ, ਅਸੀਂ ਸੁਣਨਾ ਕੋਈ ਨਹੀਂ, ਤੇ ਜੇ ਮੈਂ ਮੁਸਲਮਾਨ ਕਹਿ ਦਿਆਂ ਸਾਰੇ ਧਿਆਨ ਨਾਲ ਸੁਣ ਲੈਣਾ। ਸਾਡੀ ਪ੍ਰੋਬਲਮ ਹੈ ਕਿਉਂਕਿ ਅਸੀਂ ਭਾਂਡੇ ਨੱਕ ਦਿੱਤਾ ਹੈ, ਤੇ ਵਾਹਿਗੁਰੂ ਪਤਾ ਨਹੀਂ ਇਹ ਪਾਪ ਦਾ ਕੀ ਬਣੇਗਾ ਸਾਡੇ ਨਾਲ। ਸਾਡੇ ਜਿੰਨੇ ਮਹਾਂਪੁਰਖ ਹੋਏ, ਉਹਨਾਂ ਨੇ ਆਪਣੇ ਆਪ ਨੂੰ ਬੜੀ ਨਿਮਰਤਾ 'ਚ ਰੱਖਿਆ, ਇੱਥੋਂ ਤੱਕ ਕਿ ਉਹ ਅਸਲ 'ਚ ਰੋਹੀ ਬਿਆਬਾਨ 'ਚ ਰਹਿੰਦੇ ਹੁੰਦੇ ਸਨ ਬਾਬਾ ਜੀ। ਕਈ ਵਾਰੀ ਇੱਕ ਥਾਂ ਤੇ ਮੈਂ ਪੜ੍ਹਿਆ ਉਹਨਾਂ ਬਾਰੇ, ਤੇ ਮੈਂ ਹਰ ਇੱਕ ਸੰਪਰਦਾ 'ਚ, ਚਲੋ ਸੰਪਰਦਾਵਾਂ ਬਾਅਦ ਸੀ, ਮੇਰੀ ਤੇ ਇੱਕੋ ਇੱਛਾ ਹੈ ਵੀ ਜਿਹੜਾ ਵੀ ਜਿੱਥੇ ਵੀ ਜਿਵੇਂ ਜੁੜਿਆ ਹੈ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨਾਲ, ਦੀਵਾਰ ਨੂੰ ਤੋੜ ਕੇ ਗੁਣਾਂ ਦੀ ਸਾਂਝ ਕਰੀਏ। ਉਹ ਬੈਠੇ ਸਨ ਤੇ ਕਿਸੇ ਸਾਡੇ ਵਰਗੇ ਨੇ ਕਹਿ ਦਿੱਤਾ, ਬੋਲਣ ਵਾਲੇ ਨੇ, ਕਹਿੰਦਾ ਇਹ ਤਾਂ ਝਾੜੀਆਂ 'ਚ ਹੀ ਸਿਰ ਦੇਈ ਰੱਖਦਾ। ਨਿੰਦਿਆ ਕੀਤੀ। ਉਹਨਾਂ ਕਿਹਾ, ਗੁਰਮੁਖਾ, ਕੁੱਤੇ ਦੇ ਸਿਰ 'ਚ ਕੀੜੇ ਪੈ ਜਾਣ ਤੇ ਝਾੜੀਆਂ 'ਚ ਲੁਕਣ ਲੱਗ ਪੈਂਦਾ, ਹਉਮੈ ਦਾ ਕੀੜਾ ਪੈ ਗਿਆ, ਬਸ ਲੁੱਕ ਨਹੀਂ ਫਿਰਨਾ।
ਅਗਲੇ ਦੀਆਂ ਭੁੱਬਾਂ ਨਿਕਲ ਗਈਆਂ। ਉਹਨਾਂ ਨੇ ਜ਼ਬਾਨ 'ਚ ਐਵੇਂ ਨਹੀਂ ਕਿਹਾ। ਮੈਂ ਆਪ ਨੂੰ ਬੇਨਤੀ ਕਰਾਂਗਾ, ਪਹਿਲਾਂ ਵੀ ਸੀ, ਹੁਣ ਅਸੀਂ ਪੋਲੀਟੀਕਲ ਹਿਸਟਰੀ ਸਾਡੇ ਕੋਲ ਹੈ, ਪੋਲੀਟੀਕਲ ਹਿਸਟਰੀ ਵਿੱਚ ਵੀ ਬੜੀਆਂ ਰੂਹਾਂ ਜਪਣ ਵਾਲੀਆਂ ਹੋਈਆਂ ਨੇ, ਪਰ ਹੋਇਆ ਕੀ, ਅਸੀਂ ਪੋਲੀਟੀਕਲ ਹਿਸਟਰੀ ਜਾਂ ਰਾਜਨੀਤਿਕ ਤੱਥ ਇੰਨਾ ਕੁ ਉਜਾਗਰ ਕੀਤਾ, ਸਪਿਰਚੁਅਲ ਨੂੰ ਅੱਖਾਂ ਤੋਂ ਦੂਰ ਕਰ ਦਿੱਤਾ। ਹਾਲਾਂ ਗੁਰੂ ਘਰ ਵਿੱਚੋਂ ਨੇ ਭਾਈ ਸਾਹਿਬ ਮੀਰੀ ਤੇ ਪੀਰੀ, ਰਾਜ ਤੇ ਜੋਗ, ਸੰਤ ਤੇ ਸਿਪਾਹੀ, ਭਗਤੀ ਤੇ ਸ਼ਕਤੀ, ਮਿੱਠਾ ਤੇ ਖੰਡਾ, ਸਾਰੀਆਂ ਚੀਜ਼ਾਂ ਇਕੱਠੀਆਂ ਨੇ। ਪਰ ਸਾਡੇ 'ਚ ਪ੍ਰੋਬਲਮ ਹੈ, ਜਾਂ ਇਹ ਕਹਿ ਲਵਾਂ ਕਿ ਗੁਰਮੁਖ ਪਿਆਰੇ ਬਹੁਤ ਘੱਟ ਜਿਹੜੇ ਆਪਣੇ ਅੰਦਰ ਦੇ ਤਜਰਬੇ ਖੁਦ ਲੈ ਕੇ ਗਏ, ਬਹੁਤ ਘੱਟ। ਜੇ ਹੋ ਜਾਣਾ ਆਖਾਂ ਨਹੀਂ ਕਹਿਣਾ ਕਥਨ ਨਾ ਜਾਏ। ਅਸੀਂ ਪੜ੍ਹ ਕੇ ਆਏ, ਕਥਨਾ ਕਥੀ ਨਾ ਆਵੇ ਤੋਟ। ਅਗਰ ਪਰਮਾਤਮਾ ਅਕਥਨੀਆ ਹੈ, ਗੁਰੂ ਅਕਥਨੀਆ ਹੈ, ਤੇ ਸੱਚ ਇਹ ਵੇ ਜਿਹੜਾ ਅੰਤਰ ਆਤਮੇ ਗੁਰੂ ਚ ਅਭੇਦ ਹੋ ਗਿਆ, ਉਹ ਵੀ ਪਰਮਾਤਮਾ ਵਰਗਾ ਅਕਥਨੀਆ ਹੀ ਹੈ।